ਦਾ ਰੁਖ ਕੀਤਾ ਗਿਆ। ਰੁਖ ਕਿਹੜੀ ਗੱਲ ਨੂੰ ਲੈ ਕੇ ਕੀਤਾ ਗਿਆ, ਤੁਹਾਨੂੰ ਉਹ ਵੀ ਦੱਸ ਦਿੰਦੇ ਆ ਕਿ ਸਭ ਤੋਂ ਪਹਿਲਾਂ ਸਾਬਕਾ ਜਥੇਦਾਰ ਜਿਹੜੇ ਗਿਆਨੀ ਰਘਬੀਰ ਸਿੰਘ ਨੇ, ਇਹਨਾਂ ਨੂੰ ਜਿਹੜੇ ਕਾਰਜਕਾਰੀ ਜਥੇਦਾਰ ਬਣਾਇਆ ਗਿਆ ਸੀ SGPC ਦੇ ਵੱਲੋਂ, ਸਭ ਤੋਂ ਪਹਿਲਾਂ ਤਾਂ ਉਸ ਅਹੁਦੇ ਤੋਂ ਇਹਨਾਂ ਨੂੰ ਹਟਾਇਆ ਗਿਆ। ਫਿਰ ਉਸ ਤੋਂ ਬਾਅਦ ਦੇ ਵਿੱਚ ਹੁਣ ਇੱਕ ਪਟੀਸ਼ਨ ਦਾਖਲ ਕੀਤੀ ਗਈ ਹੈ। ਲਗਭਗ ਨੌ ਤਰੀਕ ਦੇ ਏੜਗੇੜ ਦੱਸਿਆ ਜਾ ਰਿਹਾ ਹੈ ਕਿ ਗਿਆਨੀ ਰਘਬੀਰ ਸਿੰਘ ਹੁਣਾਂ ਨੇ ਇੱਕ ਪਟੀਸ਼ਨ ਹਾਈ ਕੋਰਟ ਦੇ ਵਿੱਚ ਦਾਖਲ ਕੀਤੀ ਹੈ। ਉਸ ਪਟੀਸ਼ਨ ਦੇ ਵਿੱਚ ਲਿਖਿਆ ਗਿਆ ਹੈ ਗਿਆਨੀ ਰਘਬੀਰ ਸਿੰਘ ਹੁਣਾਂ ਦੇ ਵਕੀਲ ਦੇ ਵੱਲੋਂ ਕਿ ਇਹਨਾਂ ਨੂੰ ਖਦਸ਼ਾ ਹੈ ਜਾਂ ਆਸ਼ੰਕਾ ਜਤਾਈ ਜਾ ਰਹੀ ਹੈ ਕਿ ਇਹਨਾਂ ਨੂੰ SGPC ਜਿਹੜੀ ਹੈ ਉਹ ਹੈੱਡ ਗ੍ਰੰਥੀ ਦੇ ਅਹੁਦੇ ਤੋਂ ਵੀ ਹਟਾ ਸਕਦੀ ਹੈ। ਤੁਹਾਨੂੰ ਦੱਸ ਦਈਏ ਕਿ ਕਾਰਜਕਾਰੀ ਜਥੇਦਾਰ ਲਗਾਇਆ ਗਿਆ ਸੀ SGPC ਦੇ ਵੱਲੋਂ ਗਿਆਨੀ ਰਘਬੀਰ ਸਿੰਘ ਹੁਣਾਂ ਨੂੰ, ਫਿਰ ਇਹਨਾਂ ਨੇ ਉਹ ਵੀ ਸੇਵਾਵਾਂ ਨਿਭਾਈਆਂ ਔਰ ਇਸ ਦੇ ਨਾਲ ਨਾਲ ਹੀ ਇਹ ਸ਼੍ਰੀ Darbar Sahib ਦੇ ਹੈੱਡ ਗ੍ਰੰਥੀ ਸੀ ਜਿਹਦੀਆਂ ਸੇਵਾਵਾਂ ਹੁਣ ਵੀ ਨਿਭਾ ਰਹੇ ਨੇ। ਐਜ਼ ਆ Darbar Sahib ਦੇ ਹੈੱਡ ਗ੍ਰੰਥੀ ਦੇ ਵੱਲੋਂ ਗਿਆਨੀ ਰਘਬੀਰ ਸਿੰਘ ਹੁਣਾਂ ਦੇ ਵੱਲੋਂ ਆਪਣੀ ਸੇਵਾ ਨਿਭਾਈ ਜਾ ਰਹੀ ਹੈ। ਪਰ ਤੁਹਾਨੂੰ ਦੱਸ ਦਈਏ ਕਿ ਇਹਨਾਂ ਨੂੰ ਆਸ਼ੰਕਾ ਸੀ ਜਾਂ ਕਹਿ ਲਈਏ ਕਿ ਖਦਸ਼ਾ ਹੈ, ਜਿਸ ਦੇ ਤਹਿਤ ਇਹਨਾਂ ਨੇ ਹਾਈ ਕੋਰਟ ਦਾ ਰੁਖ ਕੀਤਾ ਹੈ ਕਿ ਮੈਨੂੰ ਖਦਸ਼ਾ ਹੈ ਕਿ SGPC ਮੈਨੂੰ ਸ਼੍ਰੀ Darbar Sahib ਦੇ ਹੈੱਡ ਗ੍ਰੰਥੀ ਦੇ ਅਹੁਦੇ ਤੋਂ ਹਟਾਉਣ ਦੀਆਂ ਤਿਆਰੀਆਂ ਕਰ ਰਹੀ ਹੈ ਜਾਂ ਉਹਨਾਂ ਦੀ ਪਲੈਨਿੰਗ ਚੱਲ ਰਹੀ ਹੈ ਤੇ ਉਸ ਤੋਂ ਪਹਿਲਾਂ ਮੈਨੂੰ ਲੂਪ ਦੇ ਵਿੱਚ ਲਵੇ SGPC ਜਾਂ ਪਹਿਲਾਂ ਮੈਨੂੰ ਦੱਸੇ ਜਿਵੇਂ ਵੀ ਹੈ। ਕਿਉਂਕਿ ਤੁਹਾਨੂੰ ਦੱਸ ਦਈਏ ਕਿ ਇਹਨਾਂ ਨੂੰ ਨੌ ਮਾਰਚ ਦੇ ਏੜਗੇੜ ਜਿਹੜਾ ਆ ਕਾਰਜਕਾਰੀ ਜਥੇਦਾਰ ਇਹਨਾਂ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਦਾ ਬਣਾਇਆ ਗਿਆ ਸੀ, ਉਸ ਅਹੁਦੇ ਤੋਂ ਇਹਨਾਂ ਨੂੰ ਹਟਾ ਦਿੱਤਾ ਤੇ ਉਸ ਤੋਂ ਬਾਅਦ ਗਿਆਨੀ ਕੁਲਦੀਪ ਸਿੰਘ ਗੜਗੱਜ ਹੁਣਾਂ ਨੂੰ ਜ਼ਿੰਮੇਵਾਰੀ ਦੇ ਦਿੱਤੀ ਹੈ। ਤਾਂ ਹੁਣ ਇਹਨਾਂ ਨੇ ਇਸ ਕਰਕੇ ਹਾਈ ਕੋਰਟ ਦਾ ਰੁਖ ਕੀਤਾ ਹੈ ਕਿ ਮੈਨੂੰ ਇਹ ਖਦਸ਼ਾ ਹੈ ਕਿ SGPC ਮੈਨੂੰ ਸ਼੍ਰੀ Darbar Sahib ਦੇ ਹੈੱਡ ਗ੍ਰੰਥੀ ਦੇ ਅਹੁਦੇ ਤੋਂ ਹਟਾਉਣ ਦੀਆਂ ਤਿਆਰੀਆਂ ਕਰ ਰਹੀ ਹੈ ਤੇ ਉਸ ਤੋਂ ਪਹਿਲਾਂ ਮੈਨੂੰ ਲੂਪ 'ਚ ਲਿਆ ਜਾਵੇ। ਇਸ ਤਰੀਕੇ ਦੀ ਇਹਨਾਂ ਨੇ ਪਟੀਸ਼ਨ ਜਿਹੜੀ ਉਹ ਦਾਖਲ ਕੀਤੀ ਹੈ। ਪਰ ਇੱਥੇ ਇੱਕ ਗੱਲ ਬਣਦੀ ਹੈ ਕਿ ਜੇਕਰ ਸਾਬਕਾ ਜਥੇਦਾਰ ਅਤੇ ਸ਼੍ਰੀ Darbar Sahib ਦੇ ਹੈੱਡ ਗ੍ਰੰਥੀ ਨੂੰ ਜੇਕਰ ਹਾਈ ਕੋਰਟ ਦਾ ਰੁਖ ਕਰਨਾ ਪਵੇ, ਹਾਈ ਕੋਰਟ ਦੇ ਵਿੱਚ ਪਟੀਸ਼ਨ ਪਾਉਣੀ ਪਵੇ, ਉਹ ਵੀ ਧਾਰਮਿਕ ਮਸਲੇ ਦੇ ਲਈ, ਤਾਂ ਫਿਰ ਇੱਥੇ ਸਿੱਖਾਂ ਦੇ ਮਨ ਦੇ ਵਿੱਚ ਸਵਾਲ ਤਾਂ ਪੈਦਾ ਹੁੰਦਾ ਹੈ ਕਿ ਸਿੱਖਾਂ ਦੇ ਵਾਸਤੇ ਜੋ ਸਰਵਉੱਚ ਅਦਾਲਤ ਹੈ, ਉਸ ਤੋਂ ਵੱਡਾ ਸਿੱਖਾਂ ਦੇ ਵਾਸਤੇ ਹੋਰ ਕੋਈ ਅਦਾਲਤ ਨਹੀਂ। ਜਿਹੜੀ ਸ਼੍ਰੀ ਅਕਾਲ ਤਖਤ ਸਾਹਿਬ ਸਿੱਖਾਂ ਦਾ ਉਹ ਕੋਰਟ ਕਚਹਿਰੀ ਜਿਹਨੂੰ ਸਭ ਤੋਂ ਸਰਵਉੱਚ ਮੰਨਿਆ ਗਿਆ ਹੈ ਸਿੱਖ ਧਰਮ ਦੇ ਵਿੱਚ, ਔਰ ਜੇਕਰ ਉੱਥੋਂ ਦੇ ਪੰਥਕ ਮਸਲੇ ਕਿਹਾ ਜਾਂਦਾ ਹੈ ਕਿ ਉੱਥੇ ਦੇ ਪੰਥਕ ਮਸਲੇ ਉੱਥੇ ਹੀ ਬੈਠ ਕੇ ਨਿਬੇੜੇ ਜਾਣਗੇ, ਉੱਥੇ ਹੀ ਸਲਾਹ ਮਸ਼ਵਰਾ ਕਰਕੇ ਉੱਥੇ ਚੀਜ਼ਾਂ ਹੱਲ ਹੋ ਜਾਣਗੀਆਂ, ਤਾਂ ਫਿਰ ਆਖਿਰਕਾਰ ਉਹ ਕਿਹੜੀ ਗੱਲ ਸੀ ਜਾਂ ਕੀ ਉਹ ਵਰਤਾਰਾ ਵਾਪਰਿਆ ਕਿ ਸਾਬਕਾ ਜਥੇਦਾਰ ਨੂੰ ਤੇ ਸ਼੍ਰੀ Darbar Sahib ਦੇ ਹੈੱਡ ਗ੍ਰੰਥੀ ਨੂੰ ਗਿਆਨੀ ਰਘਬੀਰ ਸਿੰਘ ਹੁਣਾਂ ਨੂੰ ਹਾਈ ਕੋਰਟ ਦਾ ਰੁਖ ਕਰਨਾ ਪਿਆ, ਉਹਨਾਂ ਨੂੰ ਪਟੀਸ਼ਨ ਪਾਉਣੀ ਗਈ? ਇਹ ਇੱਕ ਵੱਡਾ ਸਵਾਲ ਆਪਣੇ ਆਪ ਦੇ ਵਿੱਚ ਬਣ ਜਾਂਦਾ ਹੈ ਕਿ ਉਹਨਾਂ ਨੂੰ ਕਿਸ ਚੀਜ਼ ਦਾ ਖਦਸ਼ਾ ਹੈ ਜਾਂ ਡਰ ਕਿਸ ਚੀਜ਼ ਦਾ ਹੈ, ਉਸ ਦੀ ਉਹਨਾਂ ਦੀ ਸੁਣੀ ਨਹੀਂ ਜਾ ਰਹੀ, SGPC ਦੇ ਵੱਲੋਂ ਉਹਨਾਂ ਦਾ ਪੱਖ ਨਹੀਂ ਸੁਣਿਆ ਜਾ ਰਿਹਾ, ਜਾਂ ਉਹਨਾਂ ਨੂੰ ਹੈੱਡ ਗ੍ਰੰਥੀ ਦੇ ਅਹੁਦੇ ਤੋਂ ਕਿਉਂ ਲਾਉਣ ਦੀਆਂ ਤਿਆਰੀਆਂ ਚੱਲ ਰਹੀਆਂ ਨੇ। ਹਾਲਾਂਕਿ ਉਹਨਾਂ ਨੇ ਖਦਸ਼ਾ ਜਤਾਇਆ ਕਿ ਮੈਨੂੰ ਲਾਹਿਆ ਜਾ ਸਕਦਾ ਹੈ ਹੈੱਡ ਗ੍ਰੰਥੀ ਦੇ ਅਹੁਦੇ ਤੋਂ। ਸੋ ਇਸ ਦਾ ਜ਼ਿਕਰ ਇਹ ਪਟੀਸ਼ਨ ਦੇ ਵਿੱਚ ਦਰਜ ਕੀਤਾ ਹੈ, ਜਿਹੜੀ ਉਹਨਾਂ ਨੇ ਪਟੀਸ਼ਨ ਹਾਈ ਕੋਰਟ ਦੇ ਵਿੱਚ ਪਾਈ ਹੈਗੀ ਹੈ। ਸੋ ਉਹਨਾਂ ਦੇ ਵਕੀਲ ਦੇ ਵੱਲੋਂ ਇਹਨਾਂ ਚੀਜ਼ਾਂ ਦਾ ਜ਼ਿਕਰ ਕੀਤਾ ਗਿਆ ਕਿ ਉਹਨਾਂ ਨੂੰ ਲੂਪ ਦੇ ਵਿੱਚ ਰੱਖਿਆ ਜਾਵੇ। ਇਹ ਖਦਸ਼ਾ ਜਤਾਇਆ ਗਿਆ ਕਿ ਉਹਨਾਂ ਨੂੰ SGPC ਸ੍ਰੀ Darbar Sahib ਦੇ ਹੈੱਡ ਗ੍ਰੰਥੀ ਤੇ ਅਹੁਦੇ ਤੋਂ ਵੀ ਲਾਹ ਸਕਦੀ ਹੈ, ਹਟਾ ਸਕਦੀ ਹੈ। ਸੋ ਉਸ ਤੋਂ ਪਹਿਲਾਂ ਉਹਨਾਂ ਨੂੰ ਲੂਪ ਦੇ ਵਿੱਚ ਰੱਖਿਆ ਜਾਵੇ। ਪਰ ਇਹ ਪੰਥਕ ਮਸਲਾ ਸੀਗਾ, ਅੱਜ ਤੱਕ ਅਸੀਂ ਨਹੀਂ ਦੇਖਿਆ ਕਿ ਕੋਈ ਪੰਥਕ ਮਸਲਾ ਜਾਂ ਕਿਸੇ ਹੈੱਡ ਗ੍ਰੰਥੀ ਦਾ ਜਾਂ ਜਥੇਦਾਰ ਦਾ ਕੋਈ ਹਾਈ ਕੋਰਟ ਦੇ ਵਿੱਚ ਗਿਆ ਹੋਵੇ ਜਾਂ ਕਿਸੇ ਵੀ ਕੋਰਟ ਦੇ ਵਿੱਚ ਗਿਆ ਹੋਵੇ। ਸਿੱਖਾਂ ਦੇ ਲਈ ਇੱਕੋ ਇੱਕ ਸਰਵਉੱਚ ਅਦਾਲਤ ਹੈ ਸ਼੍ਰੀ ਅਕਾਲ ਤਖਤ ਸਾਹਿਬ, ਉਹ ਤਖਤ ਜਿੱਥੇ ਸਿੱਖ ਧਰਮ ਦੇ ਫੈਸਲੇ ਹੁੰਦੇ ਨੇ, ਉੱਥੇ ਉਹਨਾਂ ਨੂੰ ਨਿਬੇੜਿਆ ਜਾਂਦਾ ਹੈ, ਦਲੀਲਾਂ ਉੱਥੇ ਸੁਣੀਆਂ ਜਾਂਦੀਆਂ ਨੇ। ਤਾਂ ਫਿਰ ਉਹ ਕੀ ਗੱਲ ਹੋਈ ਕਿ ਅੱਜ ਇਹਨਾਂ ਨੂੰ ਗਿਆਨੀ ਰਘਬੀਰ ਸਿੰਘ ਹੁਣਾਂ ਨੂੰ ਰੁਖ ਕਰਨਾ ਪਿਆ? ਇਹ ਮਸਲਾ ਉੱਥੇ ਸੁਲਝ ਸਕਦਾ ਸੀ, ਉੱਥੇ ਵਿਚਾਰਿਆ ਜਾ ਸਕਦਾ ਸੀਗਾ, ਉੱਥੇ ਘੋਖ ਪੜਤਾਲ ਇਸ ਫੈਸਲੇ ਨੂੰ ਲੈ ਕੇ ਕੀਤੀ ਜਾ ਸਕਦੀ ਸੀ ਜਾਂ ਜਿਹੜਾ ਵੀ ਖਦਸ਼ਾ ਜਤਾਇਆ ਜਾ ਰਿਹਾ। ਪਰ ਫਿਲਹਾਲ ਇਹੀ ਜਾਣਕਾਰੀ ਮਿਲ ਪਾ ਰਹੀ ਹੈ ਕਿ ਅਕਾਲ ਤਖਤ ਸਾਹਿਬ ਦੇ ਸਾਬਕਾ ਜਥੇਦਾਰ ਤੇ ਹੈੱਡ ਗ੍ਰੰਥੀ ਗਿਆਨੀ ਰਘਬੀਰ ਸਿੰਘ ਹੁਣਾਂ ਨੇ ਰੁਖ ਕੀਤਾ ਹੈਗਾ ਹਾਈ ਕੋਰਟ ਦਾ, ਹਾਈ ਕੋਰਟ ਦੇ ਵਿੱਚ ਪਟੀਸ਼ਨ ਪਾਈ ਹੈ ਕਿ ਮੈਨੂੰ ਖਦਸ਼ਾ ਹੈ ਕਿ ਮੈਨੂੰ SGPC ਹੈੱਡ ਗ੍ਰੰਥੀ ਦੇ